ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਹਾਏ ਹਾਏ! ਖਾਲਿਸਤਾਨ ਹਾਏ ਹਾਏ! ਖਾਲਿਸਤਾਨ ਹਾਏ ਹਾਏ! ਭਿੰਡਰਾਂਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਖਾਲਿਸਤਾਨ ਦਾ ਪੁਤਲਾ ਸਾੜਦੇ ਪਏ ਸੀਗੇ ਤੇ ਸਾਡੇ ਹਿੰਦੂ ਸੁਰੱਖਿਆ ਮੁੰਡਿਆਂ ਦਾ ਫੋਨ ਆਇਆ ਇਹਨਾਂ ਦਾ ਬੇਰੀ ਗੇਟ ਤੋਂ, ਇਹ ਸਚਿਨ ਦਾ ਤੇ ਰਕੇਸ਼ ਦਾ, ਕਿ ਸਾਨੂੰ ਕੁਝ ਜਿਹੜੇ ਗਲਤ ਬੰਦੇ ਨੇ ਖਾਲਿਸਤਾਨੀ, ਉਹਨਾਂ ਨੇ ਨਿਹੰਗ ਚੋਲੇ ਪਾਏ ਨੇ, ਉਹ ਇਹਨਾਂ ਦੇ ਦੁਆਲੇ ਹੋ ਕੇ ਇਹਨਾਂ ਨੂੰ ਮਾਰਨ ਵਾਸਤੇ ਭੱਜੇ। ਤਿੰਨ ਨਾਕੇ ਪੁਲਿਸ ਦੇ ਤੋੜ ਕੇ ਉੱਥੇ ਪਹੁੰਚੇ ਨੇ। ਕਿਰਪਾਨਾਂ ਉਹਨਾਂ ਨੇ ਫੜੀਆਂ ਸੀਗੀਆਂ, ਬਰਛੇ ਫੜੇ ਸੀਗੇ ਇਹਨਾਂ ਦੇ। ਇਹ ਭੱਜੇ ਪਹਿਲਾਂ ਤੇ ਇਹਨਾਂ ਨੇ ਜਾ ਕੇ ਆਪਣੇ ਹਥਿਆਰ ਕੱਢੇ। ਜਿੰਨੇ ਨੂੰ ਇਹ ਕਿਰਪਾਨਾਂ ਲੈ ਕੇ, ਡਾਂਗਾਂ ਲੈ ਕੇ ਦੌੜੇ, ਉਹਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ, ਕਾਬੂ ਤੇ ਸਹਿਯੋਗ ਕੀਤਾ। ਲੇਕਿਨ ਅਸੀਂ ਸਰਕਾਰ ਨੂੰ ਇਹੋ ਜਿਹੇ ਹੱਥ ਜੋੜ ਕੇ ਸਾਡੀ ਅਜੇ ਵੀ ਬੇਨਤੀ ਹੈ ਕਿ ਬਰਾਬਰ ਦੀ ਧਿਰ ਨੂੰ ਚੱਲਣ ਦਿਓ, ਇੱਕ ਧਿਰ ਤਾਂਹ ਤੇ ਇੱਕ ਧਿਰ ਠਾਂਹ ਨਾ ਕਰੋ। ਜੇ ਤੁਸੀਂ ਇੰਜ ਕਰੋਗੇ, ਇਹੋ ਜਿਹੇ ਕੰਮ ਰੋਜ਼ ਹੋਣਗੇ। ਤੇ ਹਿੰਦੂ ਮਰਨ ਵਾਸਤੇ ਦੁਨੀਆ 'ਚ ਨਹੀਂ ਆਏ। ਅਸੀਂ 49% ਦੁਨੀਆ 'ਚ ਹੈਗੇ ਆ ਤੇ ਜਿੱਦਣ ਹਿੰਦੂ ਦਾ ਦਿਮਾਗ ਖਰਾਬ ਹੋ ਗਿਆ ਤੇ ਰਗੜ ਕੇ ਰੱਖ ਦਿਆਂਗੇ, ਭਾਵੇਂ ਸਰਦਾਰ ਹੋਵੇ, ਨਿਹੰਗ ਹੋਵੇ ਤੇ ਕੋਈ ਹੋਵੇ, ਫਿਰ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਇਹ ਸੂਰੀ ਦਾ ਵਾਅਦਾ ਜੇ। ਸਰਕਾਰ ਨੂੰ ਮੈਂ ਵਾਰਨਿੰਗ ਦੇ ਰਿਹਾ ਕਿ ਇਹਨਾਂ ਤਿੰਨਾਂ ਬੰਦਿਆਂ ਦੇ ਉੱਪਰ ਪਰਚਾ ਦੇ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਵੇ।
ਔਰ ਅਕਾਲੀ ਦਲ ਦਾ ਮੈਂ ਜਨਰਲ ਸੈਕਟਰੀ ਹਾਂ ਅੰਮ੍ਰਿਤਸਰ ਜ਼ਿਲ੍ਹੇ ਦਾ। ਅਸੀਂ 6 ਜੂਨ ਵਾਲੇ ਦਿਨ ਹਰ ਸਾਲ, ਜਦੋਂ ਦਾ 1984 ਦੇ ਦੌਰਾਨ ਕਾਂਗਰਸ ਸਰਕਾਰ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਉਸ ਤੋਂ ਲੈ ਕੇ 33 ਸਾਲ ਹੋ ਗਏ ਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਘੱਲੂਘਾਰਾ ਦਿਵਸ ਜੋ ਜਿਹੜਾ ਅਸੀਂ ਮਨਾਉਂਦੇ ਹਾਂ। ਜੋ ਦੇਸ਼ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੇ ਸਾਡੇ ਵੀਰ
ਮੈਂ ਪ੍ਰਿਤਪਾਲ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਸਾਨੂੰ ਇੱਕ ਰਾਤ ਦੀ ਇਹਨਾਂ ਨੇ ਵੀਡੀਓ ਪਾਈ ਸੀ ਸੰਜੇ ਸੂਰੀ ਨੇ, ਔਰ ਉਹਦੇ ਵਿੱਚ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ ਸੀ ਔਰ ਸੰਤਾਂ ਦੇ ਪੁਤਲਾ ਫੂਕਣ ਦੀ ਗੱਲ ਕੀਤੀ ਸੀ ਵੀ 3 ਵਜੇ ਇੱਥੇ ਪੁਤਲਾ ਫੂਕਾਂਗੇ, ਠੀਕ ਹੈ। ਔਰ ਸਿੰਘ ਜਿਹੜੇ ਆ ਸਾਰੇ 2 ਵਜੇ ਦੇ ਇੱਥੇ ਆਣ ਕੇ ਖੜੇ ਹੋਏ ਨੇ, ਅਜੇ ਤੱਕ ਇਹ ਕੋਈ ਨਹੀਂ ਬੌੜਿਆ। ਕੱਲ ਵੀ ਇਸ ਨੇ ਉਸ ਜਗ੍ਹਾ ਦੇ ਉੱਤੇ ਤਿੰਨ ਚਾਰ ਬੰਦੇ ਨਾਲ ਮੁੱਲ ਤੇ ਖਰੀਦੇ, ਦਿਹਾੜੀਦਾਰ ਵਿਚਾਰੇ ਗਰੀਬ ਸੀ ਉਹ, ਉਹਨਾਂ ਨੂੰ ਲਿਆ ਕੇ ਇਹਨੇ ਸੜਕ ਤੇ ਖਲੋ ਕੇ ਸਾਨੂੰ ਕਹਿੰਦਾ ਵੀ ਹਾਲਗੇਟ ਪਹੁੰਚਾਂਗਾ, ਲੇਕਿਨ ਹਾਲਗੇਟ ਨਹੀਂ ਇਹ ਪਹੁੰਚਿਆ ਉਹ। ਔਰ ਪਿੱਛੇ ਹੀ ਇਹ ਖੜਾ ਹੋ ਕੇ ਲੋਹਗੜ੍ਹ ਵਾਲੇ ਸਾਈਡ ਤੇ ਕਿਤੇ ਉੱਥੇ ਇਹਨੇ ਆਪਣੀ ਇੱਕ ਹਰਕਤ ਕੀਤੀ। ਔਰ ਜਦੋਂ ਸਾਨੂੰ ਪਤਾ ਲੱਗਾ, ਸਾਡੇ ਸਿੰਘ ਉੱਧਰ ਨੂੰ ਭੱਜੇ, ਦੋ ਸਿੰਘ ਗਏ ਸੀ ਔਰ ਉਹਨਾਂ ਦੋਵਾਂ ਸਿੰਘਾਂ ਨੇ ਇਹਨਾਂ ਦੀ ਦੌੜ ਲਵਾ ਦਿੱਤੀ ਔਰ ਜੁੱਤੀਆਂ ਸੁੱਟ ਕੇ ਆਪਣੀਆਂ ਉੱਥੋਂ ਭੱਜੇ ਔਰ ਕੋਈ ਵੀ ਨਹੀਂ ਦਿਸਿਆ। ਔਰ ਰਾਤ ਨੂੰ ਫਿਰ ਮਾਈ ਦਾ ਲਾਲ ਕਹਿੰਦਾ ਜੀ ਮੈਂ ਜਾਗ ਪਿਆ ਜੀ, ਮੈਂ ਫਲਾਣਾ ਜੀ, ਮੈਂ ਢਮਕਾਣਾ, ਮੈਂ ਕੱਲਾ ਕੱਲਾ ਸਿੰਘ ਵੱਢਣਾ। ਅਗਰ ਤੇਰੇ 'ਚ ਹਿੰਮਤ ਹੈ, ਤੂੰ ਪਿਓ ਦਾ ਪੁੱਤ ਹੈ ਜਾਂ ਮਾਂ ਦਾ ਜਾਇਆ ਇੱਕ ਦਾ, ਤੇ ਤੂੰ ਇੱਥੇ ਆ ਹੁਣ। ਤੇਰੇ ਲਈ ਸਾਰੇ ਜਣੇ ਖੜੇ ਨੇ ਇੱਥੇ, ਤੇ ਕੱਲਾ ਕੱਲਾ ਤੇਰੇ ਲਈ ਵੰਗਾਰਨ ਲਈ ਖੜਾ ਤੈਨੂੰ। ਤੇ ਜੇ ਤੇਰੇ 'ਚ ਹਿੰਮਤ ਹੈ, ਜਰਾ ਜਿੰਨੀ ਵੀ ਤੇਰੇ 'ਚ ਕੋਈ ਇਨਸਾਨੀਅਤ ਨਾਤੇ ਜਾਂ ਤੇਰੇ ਇੱਕ ਗੈਰਤ ਬਚੀ ਹੈ, ਔਰ ਤੂੰ ਇੱਥੇ ਪਹੁੰਚ ਆਪਣੇ।
ਸੂਰੀ ਕੌਣ ਹੈ ਜੀ?
ਸੰਜੇ ਸੂਰੀ ਹੈ, ਸ਼ਿਵ ਸੈਨਾ ਦਾ ਪ੍ਰਧਾਨ ਆਪਣੇ ਆਪ ਨੂੰ ਦੱਸਦਾ ਹੈ ਔਰ ਹਰ ਵੇਲੇ ਕੋਈ ਨਾ ਕੋਈ ਇਹ ਭੜਕਾਊ ਬਿਆਨ ਦਿੰਦਾ ਹੈ।
ਉਹਨੇ ਬਿਆਸ ਕਿਹਾ।
ਕੁਛ ਨਹੀਂ ਇਹਦੀ, ਮਤਲਬ ਇਹਦੀ ਨਾ ਕੋਈ ਐਕਟੀਵਿਟੀ, ਨਾ ਕੋਈ ਕਾਰਵਾਈ, ਸਿਰਫ ਕਰਦਾ ਕੀ ਹੈ ਜੀ, ਇਹਨੇ ਸਿਕਿਉਰਿਟੀ ਲੈਣੀ ਹੈ ਔਰ ਆਪਣੀ ਫਾਲਤੂ ਦੀ ਫੱਟਣ ਵਾਸਤੇ, ਖੱਟਣ ਵਾਸਤੇ।
ਲੱਗਦਾ ਕਿ ਇਸ ਤਰ੍ਹਾਂ ਉਹਦੇ ਕਰਨ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਏਗਾ?
ਬਹੁਤ ਮਾਹੌਲ ਖਰਾਬ ਹੋਏਗਾ ਜੀ। ਹਰ ਇੱਕ ਸਿੱਖ ਜੋ ਵੀ ਹੈ, ਮੰਨਦਾ ਆਪਣੇ ਆਪ ਸੰਤਾਂ ਨੂੰ ਆਪਣਾ ਆਈਡੀਅਲ ਮੰਨਦੇ ਨੇ, ਉਹਨਾਂ ਦੇ ਸਾਰਿਆਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ ਇਹਦੀਆਂ ਹਰਕਤਾਂ ਕਰਕੇ। ਪ੍ਰਸ਼ਾਸਨ ਸਾਡੇ ਲਈ ਤੇ ਚਲੋ ਕਾਰਵਾਈ ਕਰਦਾ ਥੋੜੀ ਬਹੁਤੀ, ਲੇਕਿਨ ਸਾਡੇ ਉੱਤੇ ਜ਼ਿਆਦਾ ਕਾਰਵਾਈ ਕਰਦਾ। ਕੱਲ ਇਹਨਾਂ ਦੇ ਪ੍ਰਸ਼ਾਸਨ ਦੇ ਹੁੰਦਿਆਂ ਅਸੀਂ ਹਾਲਗੇਟ 'ਚ ਖੜੇ ਸੀ ਔਰ ਸਾਨੂੰ ਇਹਨਾਂ ਨੇ ਆਸ਼ਵਾਸਨ ਦਿੱਤਾ ਵੀ ਤੁਸੀਂ ਚਲੇ ਜਾਓ, ਅਸੀਂ ਇਹੋ ਜਿਹੀ ਇੱਥੇ ਕਾਰਵਾਈ ਕੋਈ ਨਹੀਂ ਹੋਣ ਦਿੰਦੇ। ਲੇਕਿਨ ਸਾਡੇ ਇੱਥੋਂ ਥੋੜਾ ਜਿਹਾ ਅੱਗੇ ਪਿੱਛੇ ਹੋਣ ਦੀ 15 ਮਿੰਟ ਦਾ ਹੀ ਗੈਪ ਪਿਆ ਔਰ ਪਿੱਛੇ ਇਹਨੇ ਕਾਰਵਾਈ ਕੀਤੀ। ਜਦੋਂ ਪ੍ਰਸ਼ਾਸਨ ਕੋਲ ਖੜਾ ਉੱਥੇ, ਐਸਐਚਓ ਸਾਹਿਬ ਨੇ ਉੱਥੇ, ਹੋਰ ਦੂਸਰੇ ਨੇ ਸਿੰਘ ਨੇ, ਜਦੋਂ ਉਧਰ ਨੂੰ ਵੇਖਿਆ ਇਹਨਾਂ ਨੇ ਕਰ ਲਿਆ, ਉਹਨਾਂ ਸਿੰਘਾਂ ਨੇ ਉਹਨਾਂ ਨੂੰ ਨਹੀਂ ਫੜਿਆ, ਸਾਡੇ ਬੰਦਿਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਔਰ ਅੱਠ ਬੰਦੇ ਇਹਨਾਂ ਨੇ ਸਾਡੇ ਅਰੈਸਟ ਕੀਤੇ, ਜਿਨ੍ਹਾਂ ਨੂੰ ਅਸੀਂ ਦੁਬਾਰਾ ਉਸ ਟਾਈਮ ਤੇ ਉੱਥੇ ਦਬਾਅ ਪਾ ਕੇ ਸਾਰਿਆਂ ਨੂੰ ਉਹਨੂੰ ਛੁਡਾਇਆ। ਔਰ ਹੁਣ ਵੀ ਤੁਸੀਂ ਦੇਖ ਲਓ, ਇੱਥੇ ਸਿੰਘ ਪਹੁੰਚੇ ਹੋਏ ਨੇ। ਚਲੋ ਪ੍ਰਸ਼ਾਸਨ ਸਾਡੇ ਲਈ ਖੜਾ ਹੈ, ਕੋਈ ਇਹ ਨਹੀਂ ਕਹਿ ਰਹੇ ਕਿ ਕੋਈ ਇਹਨਾਂ ਨੇ ਕਰਦੇ, ਲੇਕਿਨ ਉਸ ਉੱਤੇ ਬਣਦੀ ਕਾਰਵਾਈ ਕਰਨੀ ਹੈ। ਜਦ ਤੱਕ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਬੈਠੇ ਹਾਂ, ਡਟੇ ਹੋਏ ਹਾਂ ਔਰ ਉਹਦੇ ਉੱਤੇ ਪਰਚਾ ਕਰਨਾ ਚਾਹੀਦਾ ਹੈ।